ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀਰ ਜੌਲ ਹਾਜ਼ਰ ਹੋਏ ਹਾਂ ਜੀ ਸਰਦਾਰ ਜਗਦੀਪ ਸਿੰਘ ਦੁਆਰਾ ਲਿਖੀ ਗਈ ਕਿਤਾਬ ਹਨੇ ਹਨੇ ਪਾਤਸ਼ਾਹੀ ਲੈ ਕੇ। ਆਪਾਂ ਤੁਹਾਨੂੰ ਅੱਜ ਉਸ ਕਿਤਾਬ ਦਾ ਅੰਕ ਸੱਤ ਸਾਖੀ ਜੱਸਾ ਸਿੰਘ ਕੀ ਅਬ ਮੈਂ ਦਿਉ ਸੁਣਾਈ ਸੁਣਾਵਾਂਗੇ ਜੀ। ਧਿਆਨ ਨਾਲ ਸੁਣਨਾ ਔਰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਇਹ ਸਾਨੂੰ ਸਾਡੇ ਇਤਿਹਾਸ ਨਾਲ ਜੋੜਦੀ ਹੈ। ਕਿਰਪਾ ਕਰਕੇ ਟਾਈਮ ਕੱਢ ਕੇ ਇਸ ਨੂੰ ਜ਼ਰੂਰ ਸੁਣਿਆ ਕਰੋ ਜੀ ਔਰ ਆਪਣੇ ਬੱਚਿਆਂ ਨੂੰ ਵੀ ਸੁਣਾਇਆ ਕਰੋ, ਕਿਉਂਕਿ ਅੱਜ ਕੱਲ੍ਹ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਸ਼ੁਰੂ ਕਰਦੇ ਹਾਂ ਜੀ ਸਾਖੀ ਜੱਸਾ ਸਿੰਘ ਕੀ ਅਬ ਮੈਂ ਦਿਉ ਸੁਣਾਈ। ਬਾਰਾਂ ਹਜ਼ਾਰ ਘੋੜਿਆਂ ਨੂੰ ਦਾਣਾ ਵਰਤਾਉਣਾ ਕਿਸੇ ਆਮ ਬਾਲ ਦੇ ਵੱਸ ਦੀ ਖੇਡ ਨਹੀਂ ਸੀ Khalsa ਜੀ। ਤਕੜੇ ਜੁੱਸੇ ਤੇ ਇਰਾਦਿਆਂ ਦੀ ਦ੍ਰਿੜਤਾ ਹੋਣ ਕਰਕੇ ਇਸ ਬਾਲ ਨੇ ਘੋੜਿਆਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ ਸੀ। ਪਰ ਕਦੇ ਕਦਾਈਂ ਸਿੰਘਾਂ ਦੇ ਛੇੜਨ ਕਾਰਨ ਇਹ ਤੰਗ ਹੋ ਜਾਂਦਾ ਸੀ। ਇੱਕ ਤਾਂ ਸੱਤ ਸਾਲ ਦਿੱਲੀ ਰਹਿਣ ਕਰਕੇ ਇਸ ਦੀ ਬੋਲੀ ਵਿੱਚ ਹਿੰਦੁਸਤਾਨੀ ਦੀ ਝਲਕ ਸੀ ਤੇ ਦੂਜਾ ਦਲ ਵਿੱਚ ਵਿਚਰਨ ਵਾਲੇ ਤੇ ਇੱਥੇ ਹੀ ਜੰਮੇ ਪਲੇ ਬਾਲਾਂ ਦਾ ਮੁਕਾਬਲਾ ਤਾਂ ਕਾਲ ਨਹੀਂ ਕਰ ਸਕਦਾ। ਇਸ ਛੋਟੇ ਬਾਲ ਨੇ ਤਾਂ ਤੰਗ ਹੋਣਾ ਹੀ ਸੀ। ਇੱਕ ਦਿਨ ਸਿੰਘਾਂ ਦੁਆਰਾ ਇਸ ਦੀ ਬੋਲੀ ਦਾ ਲਗਾਤਾਰ ਮਖੌਲ ਉਡਾਉਣ ਕਰਕੇ ਇਹ ਰੋਣ ਲੱਗ ਪਿਆ ਤੇ ਰੋਂਦਾ ਰੋਂਦਾ ਨਵਾਬ ਕਪੂਰ ਸਿੰਘ ਕੋਲ ਗਿਆ। ਮੈਂ ਹੁਣ ਇਹ ਸੇਵਾ ਨਹੀਂ ਕਰ ਸਕਾਂਗਾ, ਤੁਸੀਂ ਕਿਰਪਾ ਕਰਕੇ ਘੋੜਿਆਂ ਦੀ ਸੇਵਾ ਕਿਸੇ ਹੋਰ ਨੂੰ ਦੇ ਦਿਓ। ਪਹਿਲਾਂ ਚੁੱਪ ਤਾਂ ਕਰ, ਫੇਰ ਦੱਸ ਕਿ ਕੀ ਗੱਲ ਹੋਈ ਹੈ। ਬੜੇ ਠਰਮੇ ਨਾਲ ਨਵਾਬ ਸਾਹਿਬ ਬੋਲੇ। ਇੱਕ ਤਾਂ ਇਹ ਦਾਣਾ ਸੁੱਚੇ ਹੱਥੀਂ ਨਹੀਂ ਲੈਂਦੇ ਤੇ ਜੇ ਮੈਂ ਟੋਕਾਂ ਤਾਂ ਮੈਨੂੰ ਕੁੱਟਦੇ ਹਨ। ਇੱਕ ਦੋ ਨਹੀਂ, ਸਾਰੇ ਦੇ ਸਾਰੇ। ਤੇ ਉਹ ਫੇਰ ਰੋਣ ਲੱਗ ਪਿਆ। ਆ ਇੱਧਰ ਆ ਮੇਰੇ ਕੋਲ। ਨਵਾਬ ਕਪੂਰ ਸਿੰਘ ਜੀ ਨੇ ਉਸ ਨੂੰ ਆਪਣੀ ਗੋਦ ਵਿੱਚ ਲਿਆ Khalsa ਜੀ। ਉਸ ਦੇ ਸਿਰ ਤੇ ਹੱਥ ਧਰਿਆ ਤੇ ਬੋਲੇ, ਤੂੰ ਦੇਖ, ਸਿਰਫ ਬਾਰਾਂ ਹਜ਼ਾਰ ਘੋੜਿਆਂ ਨੂੰ ਦਾਣਾ ਦੇਣ ਤੇ ਹੀ ਅੱਕ ਗਿਆ ਹੈ। Khalsa panth ਤਾਂ ਹੋਰ ਵੱਧ ਫੁੱਲ ਰਿਹਾ ਹੈ। ਘੋੜਿਆਂ ਦੀ ਗਿਣਤੀ ਤਾਂ ਲੱਖਾਂ ਟੱਪ ਜਾਣੀ ਹੈ, ਫਿਰ ਉਦੋਂ ਕੀ ਕਰਿਆ ਕਰਾਂਗੇ? ਨਾਲੇ ਤੈਨੂੰ ਇੱਕ ਭੇਦ ਦੀ ਗੱਲ ਦੱਸਾਂ। ਨਵਾਬ ਸਾਹਿਬ ਹੌਲੀ ਜਿਹੀ ਬੋਲੇ, ਜਿਵੇਂ ਉਹ ਬਾਲ ਨੂੰ ਕਹਿ ਰਹੇ ਹੋਣ ਕਿ ਸਿਰਫ ਤੈਨੂੰ ਦੱਸ ਰਿਹਾ ਹਾਂ। ਬਾਲ ਉਤਸੁਕਤਾ ਨਾਲ ਨਵਾਬ ਕਪੂਰ ਸਿੰਘ ਜੀ ਵੱਲ ਦੇਖਣ ਲੱਗਾ। ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ ਤੇ ਮੈਨੂੰ panth ਨੇ ਨਵਾਬ ਬਣਾ ਦਿੱਤਾ, ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਹੈ। ਹੋ ਸਕਦਾ panth ਤੈਨੂੰ ਪਾਤਸ਼ਾਹ ਹੀ ਬਣਾ ਦੇਵੇ।
ਐਸੀ ਸਿਦਕੀ ਤੇ ਕਹਿਣੀ ਕਰਨੀ ਦੇ ਸੂਰੇ panth ਦੇ ਮਹਾਨ ਸੇਵਾਦਾਰ ਨਵਾਬ ਕਪੂਰ ਸਿੰਘ ਜੀ ਨੇ ਇਹ ਬੋਲ ਬਾਲ ਦੇ ਕੰਨਾਂ ਵਿੱਚ ਕਹੇ ਸਨ। ਹੋਰ ਕਿਸੇ ਨੂੰ ਸੁਣੇ ਹੋਣ ਚਾਹੇ ਨਾ, ਪਰ ਕਲਗੀਧਰ ਜੀਆਂ ਨੇ ਤਾਂ ਜ਼ਰੂਰ ਸੁਣੇ ਤੇ ਉਹਨਾਂ ਨੇ ਨਵਾਬ ਕਪੂਰ ਸਿੰਘ ਦੇ ਇਹਨਾਂ ਬੋਲਾਂ ਤੇ ਸੱਚੇ ਹੋਣ ਦੀ ਮੋਹਰ ਲਾ ਦਿੱਤੀ ਤੇ ਬਾਲ ਇੱਕ ਦਿਨ ਸੱਚਮੁੱਚ panth ਪਾਤਸ਼ਾਹ ਬਣਿਆ। ਕੌਣ ਸੀ ਇਹ ਬਾਲ? ਜਾਣਨ ਲਈ ਤਾਂ ਭਾਵੇਂ ਅਸੀਂ ਤਿੰਨੋਂ ਹੀ ਉਤਸੁਕ ਸਾਂ, ਪਰ ਕਥਾ ਨੂੰ ਵਿੱਚੋਂ ਕਿਵੇਂ ਟੋਕਦੇ? ਸੋ ਸਾਡੇ ਮਗਰ ਖਲੋਤੇ ਇੱਕ ਸਿੰਘ ਨੇ ਸਾਡੀ ਇਹ ਮੁਸ਼ਕਲ ਹੱਲ ਕਰ ਦਿੱਤੀ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਬਾਬਾ ਭੰਗੂ ਬੋਲਿਆ ਤੇ ਪੁੱਛਣ ਵਾਲਾ ਸਿੰਘ ਹੁਣ ਆਪਣੀਆਂ ਬਾਹਾਂ ਤੇ ਹੱਥ ਫੇਰ ਰਿਹਾ ਸੀ, ਜਿਵੇਂ ਲੂੰ ਕੰਡਾ ਖੜਾ ਹੋਣ ਤੇ ਕਰੀਦਾ ਹੈ। ਦੇਵਾ ਸਿੰਘ ਆਹਲੂਵਾਲੀਏ ਦੇ ਤਿੰਨਾਂ ਪੁੱਤਰਾਂ ਵਿੱਚੋਂ ਬਦਰ ਸਿੰਘ ਦੇ ਘਰ ਜੱਸਾ ਸਿੰਘ ਨੇ ਜਨਮ ਲਿਆ। ਇਹਨਾਂ ਦੇ ਪੁਰਖੇ ਆਹਲੂ ਪਿੰਡ ਤੋਂ ਹੋਣ ਕਰਕੇ ਨਾਮ ਨਾਲ ਆਹਲੂਵਾਲੀਏ ਲੱਗ ਗਿਆ। ਭਾਈ ਬਦਰ ਸਿੰਘ ਨੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸਨ ਤੇ ਉਹਨਾਂ ਦੇ ਹਜ਼ੂਰੀ ਸਿੰਘਾਂ ਪਾਸੋਂ ਹੀ ਖੰਡੇ ਕੀ ਪਾਹੁਲ ਲਈ ਸੀ। ਬਦਰ ਸਿੰਘ ਦਾ ਆਨੰਦ ਕਾਰਜ ਭਾਈ ਬਾਘ ਸਿੰਘ ਦੀ ਭੈਣ ਨਾਲ ਹੋਇਆ। ਭਾਈ ਬਾਘ ਸਿੰਘ ਦਲ panth ਵਿੱਚ ਵਿਚਰਦੇ ਸਨ ਤੇ ਬੁੱਢੇ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦੇ ਨੇੜਲੇ ਸਾਥੀਆਂ ਵਿੱਚੋਂ ਸਨ। ਜਦ ਸਰਬੱਤ Khalsa ਵਿੱਚ panth ਨੂੰ ਬੁੱਢਾ ਦਲ ਤੇ ਤਰਨਾ ਦਲ ਵਿੱਚ ਵੰਡਿਆ ਗਿਆ ਤਾਂ ਭਾਈ ਬਾਘ ਸਿੰਘ ਬੁੱਢੇ ਦਲ ਵਿੱਚ ਨਵਾਬ ਕਪੂਰ ਸਿੰਘ ਜੀ ਕੋਲ ਹੀ ਰੁਕੇ ਸਨ। ਜੱਸਾ ਸਿੰਘ ਦੇ ਨਾਨਕੇ ਹੱਲੋਵਾਲੀਏ ਪਰਿਵਾਰ ਦੇ ਪੰਥਕ ਸੇਵਾ ਵਿੱਚ ਜੁਟੇ ਹੋਣ ਕਰਕੇ ਇਹਨਾਂ ਦੀ ਮਾਤਾ ਬੀਬੀ ਜੀਵਨ ਕੌਰ ਵੀ ਗੁਰਮਤਿ ਵਿੱਚ ਪਰਪੱਕ ਇਸਤਰੀ ਸੀ। ਬੇਅੰਤ ਬਾਣੀ ਕੰਠ ਹੋਣ ਦੇ ਬਾਵਜੂਦ ਵੀ ਬੀਬੀ ਜੀ ਬਾਣੀ ਦੀ ਪੋਥੀ ਗਾਤਰੇ ਪਾਏ ਖਜ਼ਾਨੇ ਵਿੱਚ ਸਦਾ ਨਾਲ ਰੱਖਦੇ ਸਨ। ਕਮਾਲ ਦਾ ਕੀਰਤਨ ਕਰਨ ਦੀ ਦਾਤ ਸਤਿਗੁਰਾਂ ਨੇ ਬੀਬੀ ਜੀ ਨੂੰ ਬਖਸ਼ੀ ਹੋਈ ਸੀ। ਦੋ ਤਾਰੇ ਨਾਲ ਜਦ ਸਤਿਗੁਰਾਂ ਦੀ ਕੀਰਤੀ ਕਰਦੇ ਤਾਂ ਸੰਗਤ ਬਾਣੀ ਦੇ ਆਨੰਦ ਰਾਹੀਂ ਉੱਚੇ ਰੂਹਾਨੀ ਮੰਡਲਾਂ ਵਿੱਚ ਪਹੁੰਚ ਜਾਂਦੀ। ਪੁਰਾਤਨ ਸਿੰਘਣੀਆਂ ਦੇ ਜੀਵਨ ਦੇ ਦਰਸ਼ਨ ਕਰਨੇ ਹੋਣ ਤਾਂ ਮਾਤਾ ਜੀ ਦਾ ਜੀਵਨ ਇੱਕ ਮਿਸਾਲ ਹੈ। ਹੁਣ ਮਾਂ ਦੇ ਜੀਵਨ ਦਾ ਪ੍ਰਭਾਵ ਤਾਂ ਬਾਲ ਤੇ ਪੈਣਾ ਹੀ ਸੀ। ਇੱਥੇ ਇੱਕ Sakhi ਦੱਸਣਯੋਗ ਹੋਰ ਵੀ ਹੈ ਕਿ ਵਿਆਹ ਤੋਂ ਕਾਫੀ ਚਿਰ ਮਗਰੋਂ ਤੀਕ ਭਾਈ ਬਦਰ ਸਿੰਘ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਹੋਈ ਸੀ। ਭਾਈ ਬਦਰ ਸਿੰਘ ਬੀਬੀ ਜੀ ਨੂੰ ਨਾਲ ਲੈ ਕੇ ਕਲਗੀਧਰ ਪਿਤਾ ਜੀ ਕੋਲ ਆਏ। ਮਨ ਵਿੱਚ ਸੀ ਕਿ ਪਾਤਸ਼ਾਹ ਤੋਂ ਜਾ ਕੇ ਸੰਤਾਨ ਦੀ ਮੰਗ ਕਰਨਗੇ।
ਪਰ ਕਲਗੀਧਰ ਜੀ ਦੇ ਦਰਸ਼ਨ ਕਰਕੇ ਕਦ ਕਿਸ ਦੇ ਮਨ ਵਿੱਚ ਕੁਝ ਹੋਰ ਮੰਗਣ ਦਾ ਫੁਰਨਾ ਆ ਸਕਦਾ ਸੀ। ਬਿਨਾਂ ਕੁਝ ਬੋਲੇ ਸਤਿਗੁਰੂ ਦੇ ਹਜ਼ੂਰ ਟਿਕ ਟਿਕੀ ਲਾ ਕੇ ਮਹਾਰਾਜ ਦੇ ਨੂਰਾਨੀ ਚਿਹਰੇ ਵੱਲ ਤੱਕਦੇ ਰਹੇ। ਪਰ ਸਿੱਖ ਨਾ ਮੰਗੇ ਤਾਂ ਕੀ ਪਾਤਸ਼ਾਹ ਨੂੰ ਪਤਾ ਨਹੀਂ ਲੱਗੇਗਾ ਕਿ ਸਿੱਖ ਦੀ ਕੀ ਲੋਚਾ ਹੈ? ਜਾਣੀ ਜਾਣ ਸਤਿਗੁਰੂ ਇਸ ਗੁਰਸਿੱਖ ਜੋੜੇ ਕੋਲ ਆਏ ਤੇ ਬੋਲੇ, ਅਕਾਲ ਪੁਰਖ ਜੀ ਦੀ ਆਰਾਧਨਾ ਕਰੋ, Guru ਨਾਨਕ ਜੀ ਨੂੰ ਮਨ ਵਿੱਚ ਵਸਾ ਕੇ ਰੱਖੋ, ਸਾਧ ਸੰਗਤ ਦੇ ਚਰਨ ਪਰਸਦੇ ਰਹੋ, Guru ਸਦਾ ਨਾਲ ਹੈ, ਤੁਹਾਡਾ ਬਾਲ Guru ਕਾ ਲਾਲ ਹੋਏਗਾ। ਧੰਨ ਹੋ ਗਏ ਸਤਿਗੁਰੂ। ਦੋਹਾਂ ਨੇ ਕਲਗੀਧਰ ਪਿਤਾ ਜੀ ਦੇ ਚਰਨ ਸਪਰਸ਼ ਕੀਤੇ। ਮੇਰਾ ਪੁੱਤਰ Guru ਕਾ ਲਾਲ ਹੋਏਗਾ। ਵਾਪਸ ਮੁੜਦੇ ਹੋਏ ਮਾਤਾ ਜੀ ਰਾਹ ਵਿੱਚ ਕਈ ਵਾਰ ਖੁਸ਼ੀ ਵਿੱਚ ਖੀਵੇ ਹੁੰਦੇ ਬੋਲੇ, ਧੰਨ ਭਾਗ ਨੇ ਸਾਡੇ ਕਿ ਸਤਿਗੁਰਾਂ ਨੇ ਐਸੀ ਆਸੀਸ ਝੋਲੀ ਪਾਈ। ਸਮਾਂ ਬੀਤਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਮਗਰੋਂ panth ਉੱਪਰ ਕਹਿਰਾਂ ਦੇ ਦਿਨ ਆਏ, ਪਰ ਸਿਦਕਵਾਨਾਂ ਨੂੰ ਕੌਣ ਡੁਲਾ ਸਕਦਾ ਹੈ? ਸ਼ਹੀਦ ਹੋ ਗਏ ਸਿੰਘ panth ਸੇਵਾ ਹਿੱਤ ਮੁੜ ਜਨਮ ਲੈਣ ਲਈ ਮਾਵਾਂ ਦੀਆਂ ਕੁੱਖਾਂ ਟੋਲਦੇ ਫਿਰ ਰਹੇ ਸਨ। ਐਸੇ ਹੀ ਕਿਸੇ ਸਿੰਘ ਨੇ ਭਾਈ ਬਦਰ ਸਿੰਘ ਦੇ ਘਰੋਂ ਬੀਬੀ ਜੀ ਦੀ ਕੁੱਖ ਨੂੰ ਚੁਣਿਆ ਤੇ Guru ਕੇ ਲਾਲ ਜੱਸਾ ਸਿੰਘ ਦਾ ਜਨਮ ਹੋਇਆ। ਪਿਤਾ ਬਦਰ ਸਿੰਘ ਕੁਝ ਸਾਲਾਂ ਮਗਰੋਂ ਹੀ ਚੜ੍ਹਾਈ ਕਰ ਗਏ। ਮਾਤਾ ਤੇ ਹੁਣ ਹੋਰ ਵੱਡੀ ਜ਼ਿੰਮੇਵਾਰੀ ਸੀ, ਪਰ ਉਹਨਾਂ ਨੇ ਜੱਸਾ ਸਿੰਘ ਨੂੰ ਸਿੱਖੀ ਤੇ ਗੁਰਮਤਿ ਵਿੱਦਿਆ ਦੇਣ ਲਈ ਕੋਈ ਕਸਰ ਨਾ ਰਹਿਣ ਦਿੱਤੀ। ਜੱਸਾ ਸਿੰਘ ਆਪਣੇ ਬਚਪਨ ਦੇ ਦਿਨਾਂ ਵਿੱਚ ਮਹਾਨ ਸ਼ਹਾਦਤਾਂ ਦੇ ਰੂਬਰੂ ਹੋ ਰਿਹਾ ਸੀ। ਸਿੱਖਾਂ ਤੇ ਹੋ ਰਹੇ ਅਤਿਆਚਾਰ ਤੇ ਤਸ਼ੱਦਦ ਦੀ ਚਰਚਾ ਜੇ ਹਰ ਪਾਸੇ ਸੀ, ਤਾਂ ਸਿੱਖਾਂ ਦੇ ਸਿਰੜ ਤੇ ਸਿਦਕ ਦੀਆਂ ਬਾਤਾਂ ਵੀ ਲੋਕਾਂ ਦੀ ਜ਼ੁਬਾਨ ਤੇ ਸਨ। ਮਹਾਰਾਜ ਦੇ ਭਾਣੇ ਵਿੱਚ ਹੋ ਰਹੀਆਂ ਕੁਰਬਾਨੀਆਂ ਬਾਲ ਜੱਸਾ ਸਿੰਘ ਦੇ ਮਨ ਨੂੰ panth ਤੋਂ ਹੱਸ ਕੇ ਆਪਾ ਵਾਰ ਜਾਣ ਲਈ ਪ੍ਰੇਰਿਤ ਕਰ ਰਹੀਆਂ ਸਨ। ਕਿਨ ਪੁੱਤਰਨ ਤੋਂ ਮਾਂ, ਕਿਨ ਪੁੱਤਰਨ ਤੋਂ? ਇੱਕ ਦਿਨ ਉਹ Sakhi ਸੁਣਦਾ ਸੁਣਦਾ ਬੋਲਿਆ। ਉਸ ਦੇ ਇਸ ਭੋਲੇ ਜਿਹੇ ਪਰ ਵੱਡੇ ਸਵਾਲ ਨੇ ਮਾਂ ਨੂੰ ਹੈਰਾਨ ਕਰ ਦਿੱਤਾ। ਉਹ Sakhi ਸੁਣਾਉਂਦੀ ਸੁਣਾਉਂਦੀ ਰੁਕ ਗਈ ਤੇ ਸੋਚਣ ਲੱਗੀ। ਸਾਰੀ Sakhi ਉਹ ਚੁੱਪਚਾਪ ਸੁਣ ਰਿਹਾ ਸੀ, ਪਰ ਜਦ ਹੀ ਮਾਂ ਨੇ ਕਿਹਾ, ਜਦੋਂ ਮਾਤਾ ਜੀ ਨੇ ਸੱਚੇ ਪਾਤਸ਼ਾਹ ਨੂੰ ਸਾਹਿਬਜ਼ਾਦਿਆਂ ਬਾਰੇ ਪੁੱਛਿਆ ਤਾਂ ਉਹਨਾਂ ਆਪਣੇ ਪੁੱਤਰਾਂ ਵੱਲ ਹੱਥ ਕਰਦਿਆਂ ਕਿਹਾ।
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਇੱਥੇ ਉਹ ਇੱਕਦਮ ਬੋਲਿਆ, ਕਿਨ ਪੁੱਤਰਨ ਤੋਂ ਮਾਂ, ਕੌਣ ਕੌਣ ਸੀ ਉੱਥੇ? ਉੱਥੇ ਮਾਤਾ ਕੁਝ ਸੋਚਦੀ ਹੋਈ ਬੋਲੀ, ਉੱਥੇ ਭਾਈ ਦਇਆ ਸਿੰਘ ਸਨ, ਭਾਈ ਫਤਿਹ ਸਿੰਘ, ਭਾਈ ਵੀਰ ਸਿੰਘ, ਧੀਰ ਸਿੰਘ, ਬਾਬਾ ਦੀਪ ਸਿੰਘ ਤੇ ਇਹਨਾਂ ਜਿਹੇ ਹੀ ਸੱਚੇ ਪਾਤਸ਼ਾਹ ਦੇ ਕਿੰਨੇ ਹੀ ਹੋਰ ਦੁੱਲੇ ਪੁੱਤਰ, ਜਿਹੜੇ ਮਹਾਰਾਜ ਦੇ ਇੱਕ ਬੋਲ ਤੇ ਬੰਦੂਕਾਂ ਦੇ ਅੱਗੇ ਸੀਨੇ ਤਾਣ ਕੇ ਖਲੋ ਜਾਂਦੇ ਸਨ ਤੇ ਆਪਣਾ ਸਿਰ ਤਲੀ ਤੇ ਟਿਕਾਈ ਰੱਖਦੇ ਸਨ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਨ ਲਈ। ਅੱਛਾ, ਇਹਨਾਂ ਤੋਂ ਵਾਰੇ ਸਨ ਸੱਚੇ ਪਾਤਸ਼ਾਹ ਨੇ ਚਾਰ। ਇਹਨਾਂ ਵਰਗਾ ਕਿਵੇਂ ਬਣਾਂ ਮਾਂ? ਮੈਂ ਬਣ ਸਕਦਾ ਇਹਨਾਂ ਜਿਹਾ ਤਾਂ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪਿਆਰ ਕਰਨ? ਉਹ ਤਾਂ ਸਾਰਿਆਂ ਨੂੰ ਪਿਆਰ ਕਰਦੇ ਆ, ਮਾਂ ਬੋਲੀ। ਹਾਂ, ਪਰ ਇਹਨਾਂ ਨੂੰ ਜ਼ਿਆਦਾ ਕਰਦੇ ਹੋਣਗੇ। ਜਿਨ੍ਹਾਂ ਵੱਲ ਇਸ਼ਾਰਾ ਕਰਕੇ ਉਹਨਾਂ ਕਿਹਾ, ਇਹ ਇਨ ਪੁੱਤਰਨ ਕੇ ਸੀਸ ਪਰ ਕਿਵੇਂ ਬਣ ਸਕਦਾ ਉਹਨਾਂ ਜਿਹਾ? ਬਾਣੀ ਪੁੱਤਰ ਬਾਣੀ ਪੜ੍ਹ, ਸ਼ਸਤਰ ਅੰਗ ਸੰਗ ਰੱਖ ਸਦਾ, ਕਦੋਂ ਤੇ ਕਿਵੇਂ ਚਲਾਉਣੇ ਹਨ ਇਹ ਵੱਲ ਵੀ ਸਿੱਖ। ਘੋੜ ਸਵਾਰੀ ਘੋੜ ਸਵਾਰੀ ਬਹੁਤ ਪਸੰਦ ਹੈ ਸੱਚੇ ਪਾਤਸ਼ਾਹ ਨੂੰ। ਘੋੜ ਸਵਾਰ ਸਿੰਘ, ਬਾਣੀ ਹੋਰ ਪੜ੍ਹਿਆ ਕਰਾਂ ਮਾਂ? ਭੁਝੰਗੀ ਨਿਤਨੇਮ ਤੋਂ ਬਿਨਾਂ ਬਾਈ ਵਾਰਾਂ, ਪਟੀ, ਬਾਰਾਮਾਹ, ਸੁਖਮਣੀ, ਅਕਾਲ ਉਸਤਤ, ਚੰਡੀ ਦੀ ਵਾਰ ਦਾ ਨਿਤਨੇਮੀ ਸੀ। ਹਾਂ ਪੁੱਤਰ, ਸਵਾਸ ਸਵਾਸ ਬਾਣੀ, ਮਾਂ ਬੋਲੀ। ਠੀਕ ਆ ਮਾਂ, ਇਹ ਕਹਿੰਦਿਆਂ ਹੋਇਆਂ ਉਹ ਬਾਹਰ ਨੂੰ ਚਲਿਆ ਗਿਆ। ਕੁਝ ਚਿਰ ਮਗਰੋਂ ਹੁਣ ਉਹ ਘੋੜਿਆਂ ਦੇ ਤਬੇਲੇ ਅੱਗੇ ਖਲੋਤਾ ਸੀ। ਪਰ ਕੋਈ ਤਾਂ ਘੋੜਾ ਹੋਏਗਾ ਮੇਰੇ ਲਈ, ਉਹ ਬੋਲਿਆ। ਜਿਹੜਾ ਸਿੰਘ ਘੋੜਿਆਂ ਦੀ ਦੇਖਭਾਲ ਕਰਦਾ ਸੀ, ਉਹ ਕਹਿ ਰਿਹਾ ਸੀ ਕਿ ਸਾਰੇ ਸਿੰਘ ਕਿਸੇ ਮੁਹਿੰਮ ਤੇ ਗਏ ਹੋਏ ਹਨ, ਸੋ ਉਹ ਸਾਰੇ ਘੋੜੇ ਲੈ ਗਏ ਹਨ। ਭੁਝੰਗੀ ਦਾ ਮੂੰਹ ਥੋੜ੍ਹਾ ਉਦਾਸ ਹੋਇਆ ਸੀ ਕਿ ਉਹ ਸਾਹਮਣੇ ਵੇਖ ਕੇ ਖੁਸ਼ੀ ਨਾਲ ਬੋਲਿਆ, ਉਹ ਦੇਖੋ, ਉਹ ਫਿਰਦਾ ਇੱਕ ਘੋੜਾ। ਉਹ ਨਹੀਂ ਨਿੱਕੇ ਭੁਝੰਗੀ, ਉਹ ਤਾਂ ਬਾਹਲਾ ਅੱਥਰਾ ਘੋੜਾ। ਉਸ ਨੇ ਤਾਂ ਅੱਜ ਤੱਕ ਕਿਸੇ ਤਜਰਬੇਕਾਰ ਘੋੜਸਵਾਰ ਤੋਂ ਆਪਣੇ ਤੇ ਕਾਠੀ ਨਹੀਂ ਪੈਣ ਦਿੱਤੀ। ਤੂੰ ਕਿਵੇਂ ਉਸ ਤੇ ਸਵਾਰੀ ਕਰ ਲਵੇਂਗਾ? ਮੈਂ ਉਸ ਕੋਲ ਚਲਾ ਜਾਵਾਂ? ਕੁਝ ਨਹੀਂ ਕਰਦਾ, ਬਸ ਕੋਲ ਜਾਣਾ ਹੈ। ਜਾ, ਚਲਾ ਜਾ, ਪਰ ਬਹੁਤੀ ਨੇੜ ਨਾ ਜਾਈਂ, ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ।
ਹੁਣ ਉਹ ਘੋੜੇ ਕੋਲ ਖਲੋਤਾ ਸੀ। ਸੱਚਮੁੱਚ ਏਡੇ ਕੱਦ ਦਾ ਘੋੜਾ ਅੱਜ ਤੱਕ ਉਸਨੇ ਨਹੀਂ ਦੇਖਿਆ ਸੀ। ਕਾਫੀ ਚਿਰ ਉਹ ਉਸ ਦੇ ਆਲੇ ਦੁਆਲੇ ਫਿਰਦਾ ਰਿਹਾ। ਹੌਲੀ ਹੌਲੀ ਨੇੜੇ ਹੋਇਆ, ਹੱਥ ਫੇਰਿਆ, ਫਿਰ ਮੂੰਹ ਕੋਲ ਆਇਆ, ਮੂੰਹ ਤੇ ਹੱਥ ਫੇਰਨ ਲੱਗਾ। ਪਤਾ ਹੈ ਮੈਂ ਤੇਰੇ ਕੋਲ ਕਿਉਂ ਆਇਆ? ਉਸਨੇ ਘੋੜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਮੈਨੂੰ ਮਾਂ ਨੇ ਕਿਹਾ ਹੈ ਕਿ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਨੇ ਉਸ ਸਿੱਖ ਨੂੰ ਜੋ ਬਾਣੀ ਪੜ੍ਹੇ, ਸ਼ਸਤਰ ਸੰਗ ਰੱਖੇ, ਸੇਵਾ ਵਿੱਚ ਜੁਟਿਆ ਰਹੇ ਤੇ ਘੋੜ ਸਵਾਰੀ ਕਰੇ। ਬਾਕੀ ਸਭ ਕੁਝ ਮੈਂ ਥੋੜਾ ਥੋੜਾ ਕਰ ਰਿਹਾ ਹਾਂ, ਪਰ ਮੈਨੂੰ ਘੋੜ ਸਵਾਰੀ ਨਹੀਂ ਆਉਂਦੀ। ਤੇ ਤੈਨੂੰ ਪਤਾ ਮਹਾਰਾਜ ਉਸ ਘੋੜੇ ਨੂੰ ਵੀ ਬਹੁਤ ਪਿਆਰ ਕਰਦੇ ਆ ਜੋ ਭੁਝੰਗੀਆਂ ਨੂੰ ਆਪਣੇ ਤੇ ਸਵਾਰੀ ਕਰਨ ਦੇਵੇ। ਜੇ ਤੇ ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇਂ ਤਾਂ ਮੈਂ ਸੱਚੇ ਪਾਤਸ਼ਾਹ ਕੋਲ ਤੇਰੀ ਸਿਫਤ ਕਰਾਂਗਾ। ਸੱਚੀ ਮੈਂ ਕਹਾਂਗਾ ਕਿ ਇਹ ਤੁਰੰਗ ਭੁਝੰਗੀਆਂ ਨੂੰ ਬਹੁਤ ਪਿਆਰ ਕਰਦਾ ਹੈ। ਦੇਖ ਲਈਂ, ਮਹਾਰਾਜ ਤੈਨੂੰ ਸਿਰ ਤੇ ਹੱਥ ਫੇਰ ਕੇ ਪਿਆਰ ਦੇਣਗੇ। ਅਗਲੇ ਹੀ ਪਲ ਭੁਝੰਗੀ ਘੋੜੇ ਦੇ ਉੱਪਰ ਸੀ ਤੇ ਕਿਸੇ ਤਜਰਬੇਕਾਰ ਘੋੜਸਵਾਰ ਵਾਂਗ ਸਵਾਰੀ ਕਰ ਰਿਹਾ ਸੀ। ਸਭ ਹੈਰਾਨ ਸਨ। ਜਿਸ ਅੱਥਰੇ ਘੋੜੇ ਤੇ ਅੱਜ ਤੱਕ ਕੋਈ ਕਾਠੀ ਨਹੀਂ ਪਾ ਸਕਿਆ ਸੀ, ਉਸਨੇ ਭੁਝੰਗੀ ਬਿਨਾਂ ਕਾਠੀ ਤੋਂ ਸਵਾਰ ਸੀ ਤੇ ਘੋੜੇ ਨੂੰ ਲੈ ਕੇ ਦੂਰ ਜੰਗਲ ਕੰਨੀ ਨਿਕਲ ਗਿਆ। ਜਥੇ ਵਿੱਚ ਕੋਈ ਹੋਰ ਮਾਂ ਆਪਣੇ ਬਾਲ ਨੂੰ ਸੁਣਾ ਰਹੀ ਸੀ, ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਜੱਸਾ ਸਿੰਘ ਕੁਝ ਪੰਜ ਕੁ ਵਰ੍ਹਿਆਂ ਦਾ ਹੋਏਗਾ ਕਿ ਉਹ ਮਾਤਾ ਕੋਲ ਭੱਜਿਆ ਆਇਆ ਤੇ ਬੋਲਿਆ, ਮਾਤਾ ਜੀ, ਮੇਰੇ ਨਾਲ ਦੇ ਬੇਲੀਆਂ ਦੇ ਪਰਿਵਾਰ ਵੱਡੇ ਮਾਤਾ ਜੀ ਦੇ ਦਰਸ਼ਨਾਂ ਨੂੰ ਦਿੱਲੀ ਜਾ ਰਹੇ ਹਨ, ਆਪਾਂ ਵੀ ਚੱਲੀਏ? ਧੰਨ ਭਾਗ ਪੁੱਤਰ, ਆਪਾਂ ਵੀ ਜ਼ਰੂਰ ਚੱਲਾਂਗੇ, ਮਾਤਾ ਜੀ ਨੇ ਅੱਖਾਂ ਭਰਦਿਆਂ ਜਵਾਬ ਦਿੱਤਾ। ਮਾਤਾ ਸੁੰਦਰੀ ਜੀ ਦੇ ਦਰਸ਼ਨ ਕੀਤਿਆਂ ਨੂੰ ਜੱਸਾ ਸਿੰਘ ਦੀ ਮਾਤਾ ਨੂੰ ਚਿਰ ਹੋ ਗਿਆ ਸੀ। ਸੋ ਜਦ ਹੀ ਉਹਨਾਂ ਨੂੰ ਪਤਾ ਲੱਗਿਆ, ਉਹ ਦਿੱਲੀ ਜਾਣ ਦੀ ਤਿਆਰੀ ਕਰ ਦਿੱਤੀ। ਦਿੱਲੀ ਜਾ ਕੇ ਜੱਸਾ ਸਿੰਘ ਤੇ ਬੀਬੀ ਜੀਵਨ ਕੌਰ ਨੇ ਵੱਡੇ ਮਾਤਾ ਜੀ ਦੀ ਇੰਨੀ ਸੇਵਾ ਕੀਤੀ ਕਿ ਮਾਤਾ ਜੀ ਉਹਨਾਂ ਉੱਪਰ ਬਹੁਤ ਪ੍ਰਸੰਨ ਹੋਏ। ਮਾਤਾ ਜੀਵਨ ਕੌਰ Guru ਸੁਰਤ ਵਿੱਚ ਡੁੱਬ ਕੇ ਜਦ ਰਸ ਭਿੰਨਾ ਕੀਰਤਨ ਕਰਦੇ ਸਨ ਤਾਂ ਸਭ ਦਾ ਮਨ ਮੋਹ ਲੈਂਦੇ ਸਨ ਤੇ ਨਾਲ ਬੈਠਾ ਬਾਲ ਜੱਸਾ ਸਿੰਘ ਜਦ ਮਾਤਾ ਜੀ ਦਾ ਸਾਥ ਦਿੰਦਾ ਹੋਇਆ ਗਾਉਂਦਾ ਸੀ, ਸਰਬੱਤ ਸੰਗਤਾਂ ਆਪਣੇ ਬੱਚਿਆਂ ਨੂੰ ਜੱਸਾ ਸਿੰਘ ਜਿਹਾ ਹੋ ਜਾਣ ਲਈ ਪ੍ਰੇਰਦੀਆਂ ਸਨ।
ਮਾਤਾ ਜੀ ਤੇ ਬਾਲ ਜੱਸਾ ਸਿੰਘ ਸਵੇਰੇ ਸ਼ਾਮ ਕੀਰਤਨ ਦੀ ਚੌਂਕੀ ਭਰਦੇ ਸਨ। ਇਹਨਾਂ ਦੋਹਾਂ ਦੇ ਕੀਰਤਨ ਤੇ ਗੁਰਮੁਖ ਜੀਵਨ ਤੋਂ ਪ੍ਰਸੰਨ ਹੋਣ ਕਰਕੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਆਪਣੇ ਕੋਲ ਦਿੱਲੀ ਹੀ ਰੱਖ ਲਿਆ। ਜੱਸਾ ਸਿੰਘ ਤਾਂ ਮਾਤਾ ਸੁੰਦਰੀ ਜੀ ਦਾ ਬਹੁਤ ਹੀ ਪਿਆਰਾ ਹੋ ਗਿਆ ਸੀ। ਉਹ ਆਪਣੇ ਹੱਥੀਂ ਉਸ ਨੂੰ ਖਵਾਉਂਦੇ ਪਿਆਉਂਦੇ ਸਨ। ਨਾਲ ਹੀ ਉਹ ਸਦਾ ਉਸ ਦੇ ਸਿਰ ਉੱਤੇ ਹੱਥ ਧਰ ਵੱਡੀਆਂ ਮੱਲਾਂ ਮਾਰਨ ਤੇ panth ਸੇਵਾ ਦੇ ਚਾਉ ਦੀਆਂ ਅਸੀਸਾਂ ਦਿੰਦੇ ਰਹਿੰਦੇ ਸਨ। ਕੁੱਲ ਸੱਤ ਕੁ ਵਰ੍ਹੇ ਦੋਹੇਂ ਮਾਂ ਪੁੱਤ ਮਾਤਾ ਸੁੰਦਰੀ ਜੀ ਦੀ ਸੇਵਾ ਵਿੱਚ ਰਹੇ। ਜੱਸਾ ਸਿੰਘ ਦੀ ਉਮਰ ਕੁਝ ਬਾਰਾਂ ਕੁ ਵਰ੍ਹਿਆਂ ਦੀ ਹੋ ਚੁੱਕੀ ਸੀ ਤੇ ਹੁਣ ਤੱਕ ਉਹ ਬੇਅੰਤ ਗੁਰਬਾਣੀ ਤੇ ਗੁਰ ਇਤਿਹਾਸ ਕੰਠ ਕਰ ਚੁੱਕਾ ਸੀ। ਨਾਲ ਹੀ ਉਸਨੇ ਫਾਰਸੀ ਦੀ ਵਿੱਦਿਆ ਵੀ ਲੈ ਲਈ ਸੀ। ਉਸ ਦੀ ਬੋਲੀ ਵਿੱਚ ਹਿੰਦੁਸਤਾਨੀ ਦਾ ਮੇਲ ਵੀ ਦਿੱਲੀ ਰਹਿਣ ਕਰਕੇ ਹੀ ਹੋਇਆ ਸੀ। ਮਾਮਾ ਭਾਈ ਬਾਘ ਸਿੰਘ ਦੇ ਆਪਣੇ ਘਰ ਵੀ ਕੋਈ ਸੰਤਾਨ ਨਹੀਂ ਸੀ, ਸੋ ਉਹਨਾਂ ਦਾ ਜੱਸਾ ਸਿੰਘ ਨਾਲ ਵਧੇਰੇ ਪ੍ਰੇਮ ਹੋਣਾ ਸੁਭਾਵਿਕ ਹੀ ਸੀ। ਇਹਨਾਂ ਸਾਲਾਂ ਵਿੱਚ ਉਹਨਾਂ ਕਈ ਵਾਰ ਆਪਣੀ ਭੈਣ ਨੂੰ ਬੇਨਤੀ ਕੀਤੀ ਕਿ ਕੁਝ ਚਿਰ ਲਈ ਪੰਜਾਬ ਆ ਜਾਣ। ਮਾਤਾ ਜੀ ਦੀ ਆਗਿਆ ਬਿਨਾਂ ਤਾਂ ਅਸੀਂ ਸਾਹ ਵੀ ਨਹੀਂ ਲੈਂਦੇ ਵੀਰ। ਉਹਨਾਂ ਦੇ ਕਹੇ ਬਿਨਾਂ ਕਿਤੇ ਜਾ ਕਿਵੇਂ ਸਕਦੇ ਹਾਂ, ਤੇ ਤੁਸੀਂ ਮੇਰੇ ਮਨ ਦੀ ਪੁੱਛੋ ਤਾਂ ਮਾਤਾ ਜੀਆਂ ਦੇ ਚਰਨਾਂ ਤੋਂ ਦੂਰ ਹੋਇਆਂ ਸਾਥੋਂ ਰਿਹਾ ਵੀ ਨਹੀਂ ਜਾਣਾ। ਬੀਬੀ ਜੀਵਨ ਕੌਰ ਨੇ ਹਰ ਵਾਰ ਆਪਣੇ ਭਰਾ ਨੂੰ ਇਹੀ ਕਹਿਣਾ। ਭਰਾ ਵੱਲੋਂ ਕਈ ਵਾਰ ਭੈਣ ਨੂੰ ਬੇਨਤੀਆਂ ਕਰਨ ਦੀ ਗੱਲ ਜਦ ਮਾਤਾ ਸੁੰਦਰੀ ਜੀ ਕੋਲ ਪੁੱਜੀ ਤਾਂ ਉਹਨਾਂ ਬੀਬੀ ਜੀਵਨ ਕੌਰ ਤੇ ਜੱਸਾ ਸਿੰਘ ਨੂੰ ਕੋਲ ਬੁਲਾਇਆ ਤੇ ਬੋਲੇ, ਅਸੀਂ ਵੀ ਇਹ ਨਹੀਂ ਚਾਹੁੰਦੇ ਕਿ ਤੁਹਾਡਾ ਸਾਥੋਂ ਵਿਛੋੜਾ ਪਵੇ, ਪਰ ਜੱਸਾ ਸਿੰਘ ਦੀ ਉਮਰ ਹੋ ਗਈ ਹੈ ਕਿ ਇਹ panth ਦੇ ਦਲਾਂ ਵਿੱਚ ਵਿਚਰੇ ਤੇ ਗੁਰਮਤਿ ਵਿੱਦਿਆ ਦੇ ਨਾਲ ਹੁਣ ਰਾਜ ਕਰਨ ਦੇ ਗੁਣ ਵੀ ਸਿੱਖੇ। ਸਮਾਂ ਨਜ਼ਦੀਕ ਹੈ, ਖਾਲਸੇ ਨੇ ਰਾਜ ਭਾਗ ਸਾਂਭਣੇ ਹਨ। ਤਖਤਾਂ ਦੇ ਲਾਇਕ ਤਖਤਾਂ ਤੇ ਬੈਠਣਗੇ ਤੇ ਨਿਆਂ ਕਰਨਗੇ। ਕੁੱਲ ਆਲਮ ਖਾਲਸੇ ਦੇ ਬ੍ਰਹਮੰਡੀ ਰਾਜ ਦੀ ਉਡੀਕ ਵਿੱਚ ਹੈ। ਇਹ ਕਹਿੰਦਿਆਂ ਮਾਤਾ ਸੁੰਦਰੀ ਜੀ ਨੇ ਜੱਸਾ ਸਿੰਘ ਨੂੰ ਇੱਕ ਤਲਵਾਰ, ਇੱਕ ਗੁਰਜ, ਢਾਲ, ਤੀਰਾਂ ਦੇ ਭੱਥੇ ਸਮੇਤ ਕਮਾਨ ਤੇ ਇੱਕ ਚਾਂਦੀ ਦੀ ਚੋਬ ਦਿੱਤੀ। ਮਾਤਾ ਜੀ ਦੇ ਚਰਨ ਸਪਰਸ਼ ਕਰਕੇ ਜਦ ਇਹ ਦੋਵੇਂ ਮਾਂ ਪੁੱਤ ਤੁਰਨ ਲੱਗੇ ਤਾਂ ਮਾਤਾ ਸੁੰਦਰੀ ਜੀ ਫਿਰ ਬੋਲੇ, ਤੇਰੇ ਅਤੇ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ। ਇਹ ਮਾਤਾ ਜੀ ਨੇ ਭਵਿੱਖਤ ਵਾਕ ਕਹੇ ਸਨ ਜੋ ਇਨ ਬਿਨ ਪੂਰੇ ਹੋਏ। ਪੰਜਾਬ ਪੰਜਾਬ ਆ ਕੇ ਵੀ ਮਾਤਾ ਜੀਵਨ ਕੌਰ ਤੇ ਜੱਸਾ ਸਿੰਘ ਨੇ ਆਪਣਾ ਦਿੱਲੀ ਵਾਲਾ ਨੇਮ ਹੀ ਜਾਰੀ ਰੱਖਿਆ। ਸਵੇਰੇ ਤੇ ਸ਼ਾਮ ਦੀ ਚੌਂਕੀ ਉਹਨਾਂ ਕਦੇ ਨਹੀਂ ਖੁੰਝਾਈ ਸੀ। ਜਦ ਵੀ ਪਤਾ ਲੱਗਦਾ ਕਿ ਖਾਲਸੇ ਦੇ ਦਲਾਂ ਨੇ ਨੇੜੇ ਕਿਤੇ ਪੜਾਅ ਕੀਤਾ ਹੈ ਤਾਂ ਦੋਹੇਂ ਬੜੇ ਚਾਅ ਨਾਲ ਸਿੰਘਾਂ ਦੀ ਸੇਵਾ ਲਈ ਜਾਂਦੇ। ਜਦ ਵੀ panth ਦੀਵਾਨ ਸਜਾਉਂਦਾ, ਦੋਵੇਂ ਮਾਂ ਪੁੱਤ ਕੀਰਤਨ ਕਰਦੇ ਤੇ panth ਦੀਆਂ ਖੁਸ਼ੀਆਂ ਪਾਉਂਦੇ।
ਹੁਣ ਤੱਕ ਜੱਸਾ ਸਿੰਘ ਸਾਰੰਦਾ ਵਜਾਉਣਾ ਵੀ ਸਿੱਖ ਗਿਆ ਸੀ। ਕੀਰਤਨ ਕਰਦੇ ਸਮੇਂ ਜਦ ਉਹ ਸਾਰੰਦੇ ਤੇ ਮਾਂ ਦਾ ਸਾਥ ਦਿੰਦਾ ਤਾਂ ਜਥੇਦਾਰ ਉੱਠ ਉੱਠ ਕੇ ਉਹਨਾਂ ਨੂੰ ਸਰੋਪੇ ਬਖਸ਼ਦੇ। ਇਹਨਾਂ ਦੁਆਰਾ ਕਰਿਆ ਜਾਂਦਾ ਕੀਰਤਨ ਸਰਵਣ ਕਰਕੇ panth ਬਹੁਤ ਸ਼ਾਂਤੀ ਮਹਿਸੂਸ ਕਰਦਾ ਸੀ। ਅਕਾਲ ਬੁੰਗੇ ਉੱਤੇ ਸਜੇ ਦੀਵਾਨ ਵਿੱਚ ਕੀਰਤਨ ਦੀ ਸਮਾਪਤੀ ਕਰਦਿਆਂ ਜਦ ਦੋਹਾਂ ਨੇ ਫਤਿਹ ਬੁਲਾਈ ਤਾਂ ਨਵਾਬ ਕਪੂਰ ਸਿੰਘ ਜੀ ਨੇ ਜਾ ਕੇ ਬਾਲ ਜੱਸਾ ਸਿੰਘ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਭਾਈ ਬਾਘ ਸਿੰਘ ਤੇ ਮਾਤਾ ਜੀਵਨ ਕੌਰ ਨੂੰ ਕਹਿਣ ਲੱਗੇ, ਇਹ ਹੀਰਾ ਤਾਂ ਤੁਸੀਂ ਸਾਨੂੰ ਦੇ ਜਾਓ, panth ਦੇ ਦਲਾਂ ਦਾ ਮਾਣ ਵਧਾਏਗਾ। ਮੇਰੇ ਧੰਨ ਭਾਗ ਨਵਾਬ ਜੀ, ਇਹ ਤਾਂ ਆਪ ਜੀਆਂ ਦਾ ਹੀ ਹੈ, panth ਦੀ ਅਮਾਨਤ ਹੀ ਹੈ ਜੋ ਸੰਭਾਲਣ ਲਈ ਮੈਨੂੰ ਕੁਝ ਚਿਰ ਲਈ ਬਖਸ਼ੀ ਗਈ ਸੀ। panth ਦੀ ਸੇਵਾ ਕਰੇਗਾ, ਮੇਰੇ ਲਈ ਇਸ ਤੋਂ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ। panth ਦਾ ਹੈ, panth ਦੇ ਸਪੁਰਦ ਕਰਦੀ ਹਾਂ ਤੇ ਸੁਰਖਰੂ ਹੁੰਦੀ ਹਾਂ। ਕਮਾਲ ਹੈ ਇਹ ਮਾਤਾ। ਦੁਨਿਆਵੀ ਤੌਰ ਤੇ ਦੇਖਿਆ ਤਾਂ ਇਸ ਵਿਧਵਾ ਮਾਂ ਦਾ ਜੱਗ ਉੱਤੇ ਇਹੋ ਆਸਰਾ ਹੈ, ਪਰ ਇੱਕ ਪਲ ਦੀ ਝਿਜਕ ਨਹੀਂ ਦਿਖਾਈ ਇਸ ਮਾਤਾ ਨੇ। ਇਹ ਕਹਿਣ ਲੱਗਿਆ ਕਿ ਇਹ ਤਾਂ ਆਪ ਜੀ ਦਾ ਹੀ ਹੈ। ਦੀਵਾਨ ਵਿੱਚ ਅਗਲੇ ਰਾਗੀ ਸਿੰਘ ਨੇ ਸ਼ਬਦ ਪੜ੍ਹਨਾ ਆਰੰਭ ਕੀਤਾ। ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਧੰਨ ਹੈ ਐਸੀ ਮਾਂ ਤੇ ਧੰਨ ਹੋਵੇਗਾ ਇਹ ਬਾਲ। ਨਵਾਬ ਕਪੂਰ ਸਿੰਘ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ। ਇਥੋਂ ਜੱਸਾ ਸਿੰਘ ਨੂੰ ਖਾਲਸੇ ਦੇ ਦਲਾਂ ਦੇ ਘੋੜਿਆਂ ਨੂੰ ਦਾਣੇ ਵਰਤਾਉਣ ਦੀ ਸੇਵਾ ਬਖਸ਼ੀ ਗਈ। ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਦੀ ਦ੍ਰਿੜਤਾ, ਸਿਦਕ ਤੇ ਸਿੱਖੀ ਵਿੱਚ ਪਰਪੱਕਤਾ ਨੂੰ ਦੇਖ ਕੇ ਆਪ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਇਆ। ਮੂਸਲੇਧਾਰ ਮੀਂਹ ਦੀ ਇੱਕ ਅੱਧੀ ਕੁ ਰਾਤ ਕੜਕਦੀ ਬਿਜਲੀ ਦੇ ਸ਼ੋਰ ਨਾਲ ਨਵਾਬ ਕਪੂਰ ਸਿੰਘ ਜੀ ਦੀ ਅੱਖ ਖੁੱਲ੍ਹੀ। ਉਹਨਾਂ ਸੋਚਿਆ ਕਿ ਪਹਿਰੇ ਵਾਲੇ ਸਿੰਘ ਨੂੰ ਆਵਾਜ਼ ਮਾਰ ਕੇ ਪੁੱਛਿਆ ਜਾਵੇ ਕਿ ਸਭ ਠੀਕ ਠਾਕ ਹੈ। ਉਹਨਾਂ ਦੇ ਹਰ ਵਾਰ ਆਵਾਜ਼ ਦੇਣ ਤੇ ਜੱਸਾ ਸਿੰਘ ਨੇ ਹੀ ਜਵਾਬ ਦਿੱਤਾ। ਇੱਕ ਆਵਾਜ਼ ਮਾਰਨ ਤੇ ਜਦ ਜੱਸਾ ਸਿੰਘ ਦਾ ਜਵਾਬ ਨਾ ਆਇਆ ਤਾਂ ਨਵਾਬ ਸਾਹਿਬ ਉੱਠ ਕੇ ਦੇਖਣ ਲੱਗੇ। ਸਿੰਘਾਂ ਦੇ ਪਹਿਰੇ ਤੇ ਕੋਈ ਨਹੀਂ ਸੀ। ਉਹਨਾਂ ਨੇ ਫੇਰ ਥੋੜ੍ਹੀ ਉੱਚੀ ਆਵਾਜ਼ ਮਾਰੀ, ਪਹਿਰੇ ਤੇ ਕੌਣ ਸਿੰਘ ਹੈ ਭਾਈ? ਮੈਂ ਹਾਂ ਪਾਤਸ਼ਾਹ ਜੀ, ਹੁਣੇ ਆਇਆ, ਜੱਸਾ ਸਿੰਘ ਦੀ ਆਵਾਜ਼ ਆਈ।
ਇਸ ਤੋਂ ਪਹਿਲਾਂ ਕਿ ਜੱਸਾ ਸਿੰਘ ਆਉਂਦਾ, ਨਵਾਬ ਸਾਹਿਬ ਆਪ ਉਧਰ ਨੂੰ ਹੋ ਤੁਰੇ ਜਿੱਧਰੋਂ ਆਵਾਜ਼ ਆਈ ਸੀ। ਅੱਗੇ ਜਾ ਕੇ ਉਹ ਕੀ ਦੇਖਦੇ ਹਨ ਕਿ ਜੱਸਾ ਸਿੰਘ ਘੋੜਿਆਂ ਦੀ ਸੰਭਾਲ ਵਿੱਚ ਲੱਗਿਆ ਹੋਇਆ ਹੈ। ਘੋੜਿਆਂ ਨੂੰ ਭਿੱਜ ਜਾਣ ਤੋਂ ਬਚਾਉਣ ਲਈ ਉਹ ਪੱਲੀਆਂ ਦੀ ਓਟ ਕਰ ਰਿਹਾ ਹੈ। ਇੱਥੋਂ ਤੱਕ ਕਿ ਉਸਨੇ ਆਪਣੇ ਰਹਿਣ ਵਾਲੀ ਕਨਾਤ ਵੀ ਘੋੜਿਆਂ ਉੱਤੇ ਪਾ ਦਿੱਤੀ ਹੈ। ਉਸ ਦੀ ਇਹ ਸੇਵਾ ਦੇਖ ਕੇ ਨਵਾਬ ਕਪੂਰ ਸਿੰਘ ਬੋਲੇ, ਨਿਹਾਲ ਭੁਝੰਗੀਆ ਨਿਹਾਲ, ਇੰਨੀ ਛੋਟੀ ਉਮਰ ਵਿੱਚ ਇੰਨੀ ਦ੍ਰਿੜਤਾ ਤੇ ਐਸਾ ਸਮਰਪਣ, ਨਿਹਾਲ। panth ਵੀ ਤਰੁੱਠਾ ਤੇ ਸੱਚੇ ਪਾਤਸ਼ਾਹ ਵੀ ਤਰੁੱਠੇ। ਘੋੜਿਆਂ ਦੀ ਸੇਵਾ ਕਰਦੇ ਇਸੇ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ, ਮਾਤਾ ਸੁੰਦਰੀ ਜੀ ਤੇ ਸਮੁੱਚੇ Khalsa panth ਦੀ ਮਿਹਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ Sakhi ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਕੱਲ ਫਿਰ ਮਿਲਾਂਗੇ ਜੀ ਨਵੀਂ Sakhi ਨਾਲ। ਸਤਿ ਸ਼੍ਰੀ ਅਕਾਲ ਜੀ।